ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel. ਕਿਵੇਂ ਹੋ ਤੁਸੀਂ ਸਾਰੇ? ਤੇ ਤੁਸੀਂ ਦੇਖ ਸਕਦੇ ਹੋ ਹਰਦੀਪ ਚਟਨੀ ਰਗੜੀ ਜਾਂਦੇ ਆ। ਜਿਵੇਂ ਤੁਹਾਨੂੰ ਪਤਾ ਹੈ ਕਿ ਲਾਈਟ ਹੈ ਨਹੀਂ ਸੀ ਤੇ ਆਪਾਂ ਦੋਦਰ ਰਹੇ ਸੀ। ਤੇ ਹਾਂਜੀ, ਆਪਾਂ ਦੋਦਰ ਹੀ ਆ। ਦੇਖੋ ਸਾਰੇ ਕੰਮ ਕਰਦੇ। ਮੱਚਾ ਲਈ ਅੱਜ ਚੁੱਲ੍ਹੇ ਤੇ ਰੋਟੀ ਬਣਾਉਣੀ, ਅੱਗ ਮੈਂ ਮਚਾਈ। ਰਗੜਤੀ ਚਟਨੀ ਭਗਤਾਂ ਨੇ।
ਚਟਨੀ ਦੇ ਨਾਲ ਆਪਾਂ ਕੁੰਡਾ ਵੀ ਰਗੜਤਾ ਤੇ ਘੋਰਨਾ ਵੀ ਰਗੜਤਾ।
ਅਰਪਿਤ ਕੀ ਅਰਪਿਤ ਕੀ ਕਹਿੰਦਾ ਸੀਗਾ?
ਬਾਬਾ ਜੀ ਬੋਲੋ ਕੁਛ।
ਉਹ ਆ ਗਏ ਉਧਰੋਂ ਲਾ ਕੇ।
ਚਟਨੀ ਤਾਂ ਦੇਖੋ ਤੁਸੀਂ ਚਟਨੀ। ਆਹਾ।
ਬਈ ਚਟਨੀ ਦੀ ਸਮੈਲ ਹੀ ਬਹੁਤ ਸੋਹਣੀ ਦੱਸ ਰਹੀ ਆ।
ਐ ਆ ਫਿਰ ਬਣਾਈ ਜਾਂਦੇ ਆ।
ਇੱਕ ਵੀ ਨਹੀਂ ਛੱਡਿਆ ਤੁਸੀਂ।
ਬਾਬਿਆਂ ਦੀ ਮਿਹਨਤ ਕੀਤੀ ਵੀ ਆ।
ਚਲੋ ਜੀ, ਹੁਣ ਰੋਟੀ ਰੋਟੀ ਇਸ ਤੇ ਬਣਾਉਣੀ ਆ ਚੁੱਲ੍ਹੇ ਤੇ।
ਰੋਟੀ ਵੀ ਅੱਜ ਚੁੱਲ੍ਹੇ ਤੇ ਬਣਨੀ ਹੈ।
ਤੇ ਵੇਖੀ ਚੱਲਿਓ, ਵਲੌਗ ਘੈਂਟ ਬਣਨ ਵਾਲਾ ਵਾ।
ਵੇਖੀ ਚੱਲਿਓ, ਅੱਜ ਤਾਂ ਹੋਣਗੀਆਂ ਮੌਜਾਂ।
ਹਾਂਜੀ।
ਖਾਣੀ ਰੋਟੀ ਨਾਲ ਚਟਨੀ।
ਉਹ ਵੀ ਅੱਜ ਬਣਨ ਲੱਗੀ ਰੋਟੀ ਚੁੱਲ੍ਹੇ ਤੇ। ਪਿਓਰ ਪਿੰਡ ਦਾ ਮਾਹੌਲ ਬਣ ਗਿਆ ਸਾਡਾ। ਭੈਣ ਰੋਟੀਆਂ ਬਣਾਉਂਦੇ ਪਏ ਆ। ਭੈਣ।
ਲੈ।
ਚੱਕੋ ਜੀ। ਲਓ ਜੀ, ਸਾਡਾ ਸਮਾਨ ਪੂਰਾ ਰੈਡੀ ਆ। ਆ ਬੈਠਾ ਪਿੰਦਰ, ਬੋਲ ਕੁਝ।
ਬਾਬਿਆਂ ਦੇ ਮੂੰਹੋਂ ਕੀ ਬੋਲ ਕਢਾਉਣੇ ਆ?
ਬੋਲ ਹੀ ਕਢਾਉਣੇ ਬਾਬਾ, ਅੱਗ ਨਾ ਬੁਝੇ, ਬਸ ਚੱਲੀ ਚੱਲੀ ਜਾਵੇ ਕੰਮ ਖਿੱਚ ਕੇ।
ਬਾਬਿਆਂ ਦੇ ਲਈ ਧੂੰਆਂ ਆ ਗਿਆ ਹੁਣ ਬੁੱਝਣਗੇ।
ਬਾਬਾ ਹਵਨ ਕਰਨਾ ਪੈਂਦਾ, ਫਿਰ ਆਈਂ ਹੋਊਗਾ। ਲਓ ਵੀ, ਅੱਜ ਖਵਾਉਣੇ ਆ ਤੁਹਾਨੂੰ ਚੁੱਲ੍ਹੇ ਦੀਆਂ ਰੋਟੀਆਂ। ਹਾਂ ਫਿਰ ਕਮਲ।
ਅੱਗ ਮੈਂ ਮਚਾਈ ਆ।
ਅੱਛਾ।
ਹਵਨ ਮੰਗੇ, ਹਵਨ ਮੰਗੇਂਗੇ, ਹਵਨ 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 ਹਾਂ ਚੀ ਚਿਕਾ ਡਮ ਡਮ। ਮੰਤਰ ਮਾਰਿਆ, ਅੱਗ ਬੁਝੀ ਨਹੀਂ।
ਫਿਰ ਤੂੰ ਖਾ ਲਈ ਪਰੌਂਠੇ।
ਮੇਰਾ ਤਾਂ ਬਣਿਆ ਲੈ ਸਮਝ ਲੈ।
ਕਹਿੰਦਾ ਮੰਤਰ ਮਾਰਿਆ, ਅੱਗ ਬੁਝ ਜੇ। ਰੋਟੀ ਪਾਉਣ ਦਾ ਟਾਈਮ, ਚਲੋ ਪਾਓ ਰੋਟੀ।
ਆਹ ਚਟਨੀ ਤਾਂ ਦਿਖਾ ਦਿਓ ਮਾੜੀ ਜੀ।
ਚਟਨੀ।
ਚਟਨੀ ਬੋਲਦੀ ਆ, ਕਹਿੰਦੀ ਆ ਹਰਦੀਪ ਨੇ ਕੁੱਟਿਆ, ਨਾਲ ਬਾਬਾ ਜੀ ਨੇ ਕੁੱਟਿਆ।
ਇੱਥੋਂ ਚੱਕ ਲਓ ਕੌਲੀਆਂ। ਆ ਲਓ ਫੜੋ। ਆ ਸਾਰੀਆਂ ਕੌਲੀਆਂ ਪਲੇਟਾਂ ਦੇ ਵਿੱਚ ਰੱਖ ਲਓ, ਜਿਵੇਂ ਐਵੇਂ ਥਾਲ ਇਹਨਾਂ 'ਚ ਰੱਖ ਲਓ।
ਸਾਰੀਆਂ ਕਿੱਧਰ ਰੱਖਣੀਆਂ?
ਉਹ ਕਿਉਂ ਫਿਰ ਦੇਣੀ ਨੀ ਰੋਟੀ ਪਾ ਕੇ ਸਾਰਿਆਂ ਨੂੰ? Biscuit biscuit. ਚਲੋ ਹਰਦੀਪ ਤੋਂ ਰੋਟੀ ਪਵਾ ਲਈਏ ਆਪਾਂ।
ਇਹ ਨਹੀਂ ਕਹਿਣਾ ਮੂਹਰੇ ਹੁੰਦੀ ਹੈ।
ਉਹ ਕਹਿੰਦੇ ਆਣਗੇ।
ਲੋ ਵੀ, ਬਾਲਣ ਲਾਈ ਜਾਂਦੇ ਆ ਕਮਲ ਗਾਂ ਦੀਆਂ, ਭੈਣ ਰੋਟੀਆਂ ਤੇ ਰੋਟੀਆਂ ਬਣਾਈ ਜਾਂਦੀ ਆ।
ਬਈ ਮਜ਼ਾ ਆਉਂਦਾ ਚੁੱਲ੍ਹੇ ਤੇ ਰੋਟੀ ਬਣਾਉਣ ਦਾ। ਮੈਂ ਪੇੜੇ ਕਰਾਂ।
ਪਿੰਦਰ ਨੇ ਖਾ ਲਈ ਆ, ਵੀਰਾ ਤੇ ਪਾਪਾ ਸ਼੍ਰੀ ਖਾਈ ਜਾਂਦੇ ਆ। ਧੁੱਪ ਨਹੀਂ ਗੀ, ਟੈਨਸ਼ਨ ਨਾ ਲਓ, ਮੌਸਮ ਬਹੁਤ ਸੋਹਣਾ ਵਾ, ਵਧੀਆ ਹਵਾ ਚੱਲੀ ਜਾਂਦੀ ਆ। ਬਾਪੂ ਆਰਾਮ ਨਾਲ ਬੈਠੇ ਆ। ਹੋਰ ਕਹੋ, ਬਾਪੂ ਨੂੰ ਧੁੱਪੇ ਬਿਠਾਇਆ। ਸਹੀ ਗੱਲ ਆ, ਉਹਦਾ ਆਪਦੇ ਤੇ ਆਪਾਂ ਮੰਨਾਂਗੇ ਗਰਮੀ ਗਰਮੀ ਫੇਰ ਤਾਂ ਹੋਣਾ ਹੀ ਹੋਣਾ।
ਹਾਂ, ਗਰਮੀ ਨਹੀਂ ਹੁੰਦਾ।
ਸਾਡਾ ਬਾਲਣ ਕੋਲ ਹੀ ਰੱਖਿਆ ਪਿਆ ਨਾਲੋਂ ਨਾਲ ਹੀ।
ਜੀਜੇ ਰੋਟੀ ਲਿਆਈਏ।
ਪਰੌਂਠੇ ਲਈ ਜਾਂਦੇ ਆ ਤੇ ਖਾਈ ਜਾਂਦੇ ਆ।
ਹੋਰ ਪਰੌਠੇ ਲਈ ਜਾਂਦੇ, ਖਾਈ ਜਾਂਦੇ ਆ।
ਸਾਡਾ ਸ਼ੈਫ ਬੰਦਾ ਬਣਾ ਰਿਹਾ ਪਰੌਠੇ ਤੇ ਪਰੌਠਾ।
ਸਾਡੇ ਦੀਦੀ ਕੰਮ 'ਚ ਸਾਰੇ 'ਚ ਹੀ ਪਰਫੈਕਟ ਆ।
ਹੂੰ।
ਇੱਕ ਨੰਬਰ।
ਇੱਕ ਨੰਬਰ।
ਬੁਝਾਰਤਾਂ, ਬੁਝਾਰਤਾਂ ਤੁਸੀਂ ਪਹਿਲਾਂ ਦੇਖੀਆਂ ਹੀ ਸੀ।
ਹਾਂ, ਬੁਝਾਰਤਾਂ ਵੀ ਦੇਖੀ ਆਪਾਂ। ਉਹ ਨੈਂਸੀ ਦੇ ਰਬਾਬ।
ਮਾਸੀ ਜੀ ਖੜ।
ਐ ਪਹਿਲਾਂ ਹਾਈ ਕਰੋ ਸਾਰਿਆਂ ਨੂੰ, ਹਾਈ ਕਰੋ, ਹਾਈ ਕਰੋ ਸੋਹਣੇ ਪੁੱਤ ਜੀ।
ਹੈਲੋ।
ਕਰ ਦੋ, ਬਾਏ ਕਰ ਦੋ, ਬਾਏ ਕਰ ਦੋ, ਬਾਏ ਕਰ ਦੋ। ਪਿੰਡਾਂ ਦੇ ਵਿੱਚ ਐਂ ਕੰਮ ਹੋ ਜਾਂਦਾ, ਰਲ ਕੇ ਕੰਮ ਹੁੰਦਾ ਨਾ ਜਦੋਂ। ਕਮਲ ਪੇੜੇ ਕਰੀ ਜਾਂਦੀ ਆ ਬਣਾ ਬਣਾ ਕੇ। ਉਹ ਕੀ ਹੁੰਦਾ ਕਮਲ? ਪੇੜਾ ਕਰਕੇ ਕੀ ਬਣਾ ਕੇ ਦਿੰਦੀ ਕਮਲ?
ਲੋਈਆ, ਲੋਈਆ ਕਰਕੇ ਭੰਨ ਕੇ ਦਿੰਦੀ ਆ।
ਹਾਂ, ਤੇ ਭੈਣ ਮਿੰਟ ਮਿੰਟ ਚੱਕੀ ਹੁੰਦੇ ਫੱਟੇ।
ਕਹਿੰਦੀ ਲੋਈਆ, ਲੋਈਆ ਨਹੀਂ, ਪੇੜਾ ਕਰਕੇ ਮੈਂ ਉਹਨੂੰ ਭੰਨ ਕੇ ਦਿੰਨੀ ਆ, ਲੋਈਆ ਕਰਕੇ ਦਿੰਨੀ ਆ।
ਲੋਈਆ, ਅੱਛਾ, ਭੰਨਣ ਨੂੰ ਲੋਈਆ ਕਹਿੰਦੇ ਆ। ਆ ਤੁਸੀਂ ਦੱਸੋ ਕਮੈਂਟ 'ਚ ਕੀ ਕਹਿੰਦੇ, ਸਾਨੂੰ ਪਤਾ ਨਹੀਂ ਲੱਗ ਰਿਹਾ।
ਪੇੜੇ ਨੂੰ ਲੋਈਆ ਕਹਿੰਦੇ ਕਿ ਭੰਨਣ ਨੂੰ ਲੋਈਆ ਕਹਿੰਦੇ?
ਆਹੋ, ਭੰਨਣ ਨੂੰ ਲੋਈਆ ਕਹਿੰਦੇ ਕਿ ਉਹ ਚਾ।
ਹੁਣ ਯਾਦ ਨਾਲ ਦੱਸ ਦਿਓ, ਠੀਕ ਹੈ ਜੀ ਸਾਰੇ?
ਹਾਂ।
ਇਹ ਸਾਡਾ ਸ਼ਰਾਰਤੀ ਆ, ਇੱਕ ਟੈਗ ਦਾ ਘੱਟ ਆ। ਖਿੱਚ ਦੋ ਕੰਮ ਬਸ। ਬਈ ਅੱਜ ਤਾਂ ਰੋਟੀ ਬਹੁਤ ਸਵਾਦ ਲੱਗਣ ਵਾਲੀ ਆ, ਮੈਨੂੰ ਤਾਂ ਇੰਨਾ ਪਤਾ। ਭੈਣ, ਸਹੀ ਹੈ ਕਿ ਨਹੀਂ? ਪੂਰੀ ਸਵਾਦ ਲੱਗਣ ਵਾਲੀ ਰੋਟੀ ਆ, ਤਾਂ ਮਜ਼ੇ ਨਾਲ ਖਾਣੀ ਆ, ਆਰਾਮ ਨਾਲ।
ਉਹ ਵੀ ਪਿਆ ਉਧਰ, ਉਹ ਵੀ ਪਿਆ, ਪੇੜਾ ਭੰਨਿਆ ਪਿਆ।
ਕੋਈ ਨਹੀਂ ਪੁੱਤ, ਕੋਈ ਨਹੀਂ ਵੀਰਾ।
ਹਾਂਜੀ, ਤੇ ਰੋਟੀ ਦੀਦੀ ਲੱਗੇ ਹੋਏ ਆ ਚੁੱਲ੍ਹੇ ਤੇ, ਤੇ ਉਸ ਤੋਂ ਬਾਅਦ ਵਿੱਚ ਮੈਂ ਆਟਾ ਘਟ ਗਿਆ ਸੀ, ਉਹ ਗੁੰਨ ਕੇ ਦੇ ਆਈ ਆ। ਤੇ ਹੁਣ ਆਪਾਂ ਕਰਨ ਲੱਗੇ ਆ ਰੂਮ ਦੀ ਸਫਾਈ, ਠੀਕ ਆ। ਆਹ ਦੇਖੋ ਸਾਰਾ, ਲਓ ਜੀ, ਸਾਰਾ ਰੂਮ ਇਸ ਦੀ ਕਰਨ ਲੱਗੇ ਆਪਾਂ ਸਫਾਈ। ਆਹ ਦੇਖ ਲਓ ਬੈੱਡ ਕਿੱਦਾਂ ਹੋਇਆ ਪਿਆ ਵਾ, ਤੇ ਆਪਾਂ ਸਾਫ਼ ਕਰਕੇ ਮਿਲਦੇ ਆ। ਰੋਟੀ ਖਾ ਰਹੇ ਹਾਂ, ਚਟਨੀ ਇੰਨੀ ਸਵਾਦ ਆ।
ਬਾਬੇ ਨੇ ਜਿਹੜੀ ਚਟਨੀ ਰੋਟੀ ਕਹਿੰਦੇ ਫੈਨ ਹੀ ਹੋ ਗਏ ਸਾਰੇ।
ਸਹੀ ਗੱਲ ਆ, ਬਾਬਾ ਫੱਗਣ ਦੀ ਚਟਨੀ ਇੰਨੀ ਸਵਾਦ।
ਭਗਤਾਂ ਦੀ।
ਬਾਬਾ ਦੀ ਚਟਨੀ ਬਹੁਤ।
ਬਾਬੇ ਦੀ ਚਟਨੀ ਇੰਨੀ ਸਵਾਦ। ਸੁਣਾ।
ਬਾਬਾ, ਮਜ਼ਾ ਆ ਗਿਆ। ਚਟਨੀ ਤੁਹਾਡੇ ਦੀ ਬਣਾਇਆ ਨਹੀਂ।
ਹਾਂਜੀ, ਤੇ ਰਬਾਬ ਨੂੰ ਆਪਾਂ ਦਿੱਤਾ ਏ ਨਵਾ। ਦੇਖੋ, ਰਬਾਬ ਸਾਡਾ ਰੈਡੀ ਹੋ ਗਿਆ ਏ ਕੱਜਲ ਕੁੱਜਲ ਪਾ ਕੇ। ਤੇ ਹਰਦੀਪ ਗਏ ਆ ਜੀਜਾ ਜੀ ਦੇ ਨਾਲ ਬੱਧਨੀ ਸੌਦਾ ਲੈਣ ਦੇ ਲਈ। ਤੇ ਰਬਾਬ ਸਾਡਾ ਰੈਡੀ ਆ, ਕੱਜਲ ਕੁੱਜਲ ਪਾ ਕੇ, ਨਹਾ ਧੋ ਕੇ ਰੈਡੀ ਹੋਇਆ। ਹਾਂਜੀ, ਆਪਾਂ ਹੀ ਆ, ਆਪਾਂ ਹੀ ਆ ਉਹਦੇ ਵਿੱਚ ਵੀ। ਤੇ ਚਲੋ ਹੁਣ ਉਧਰ ਮੈਂ ਏਸੀ 'ਚ ਜਾ ਕੇ ਇਹਨੂੰ ਫੀਡ ਕਰਵਾਉਣੀ ਆ ਤੇ ਫਿਰ ਉਸ ਤੋਂ ਬਾਅਦ ਵਿੱਚ ਇਹਨੇ ਸੌਂ ਜਾਣਾ। ਫਿਰ ਵੈਸੇ ਰੂਮ ਤਾਂ ਆਪਾਂ ਰੈਡੀ ਕਰਤਾ ਸੀ ਸਾਰਾ, ਦੇਖੋ ਝਾੜੂ ਝੂੜੂ ਲਗਾਤਾ ਸੀਗਾ ਸਾਰਾ। ਤੇ ਬਸ ਫਿਰ ਰਬਾਬ ਨੂੰ ਸਮਾ ਕੇ ਤੇ ਬਾਅਦ ਚੋਂ ਮੈਂ ਨਹਾ ਲੈਣਾ ਵਾ ਤੇ ਉਦੋਂ ਨੂੰ ਹਰਦੀਪ ਆ ਜਾਣਗੇ। ਚਲੋ ਠੀਕ ਆ, ਅੱਜ ਸ਼ਾਇਦ ਆਪਾਂ ਇੱਥੇ ਹੀ ਆ।
ਲਓ ਜੀ, ਸਫਾਈ ਹੋਈ ਜਾਂਦੀ ਹੈ, ਡਨ। ਆਪਾਂ ਘਰ ਦੀ ਉਧਰ ਸਾਰੀ ਸਫਾਈ ਕਰਵਾ ਕੇ ਆ ਗਏ ਆ। ਘਰੇ ਬਹੁਤ ਜ਼ਿਆਦਾ ਖਿਲਾਰੇ ਸੀ ਤੇ ਇੱਧਰ ਸਟੋਰ ਦੀ ਵੀ ਸਾਰੀ ਸਫਾਈ ਕਰਵਾਈ ਅੱਜ। ਸਟੋਰ ਧਵਾਇਆ ਏ ਦੀਦੀ ਕਹਿੰਦੇ ਇੱਧਰ ਸਾਰਾ ਠੀਕ ਆ, ਇੱਧਰ ਉਹਦੀ ਸਫਾਈ ਕਰਵਾਈ ਆ। ਹੁਣ ਸਾਰੀ ਗਲੀ ਦੀ ਸਫਾਈ ਕਰਵਾਈ ਜਾਂਦੇ ਆ। ਮੈਂ ਕਿਹਾ ਚਲੋ ਥੋੜ੍ਹਾ ਜਿਹਾ ਯੋਗਦਾਨ ਆਪਾਂ ਵੀ ਪਾ ਦਈਏ। ਕਿਵੇਂ ਲੱਗ ਰਿਹਾ ਸਫਾਈ ਕਰਵਾ ਕੇ?
ਇਹ ਬਹੁਤ ਗੰਦ ਸੀਗਾ।
ਸਹੀ ਗੱਲ ਆ ਹਨਾ। ਜਦੋਂ ਦੀਦੀ ਆਉਂਦੇ ਹੁੰਦੇ ਮੇਰੇ ਕੋਲ ਉੱਥੇ ਕਹਿ ਕਹਿ ਕੇ ਕਰਵਾਉਂਦੇ ਹੁੰਦੇ ਤੇ ਮੈਂ ਇੱਥੇ। ਡਸਟ ਬਹੁਤ ਜ਼ਿਆਦਾ ਆ। ਮੈਂ ਕਿਹਾ ਸੀਗਾ ਤੁਹਾਨੂੰ ਕਿ ਮੈਂ ਨਹਾਉਣੀ ਆ ਤੇ ਫਿਰ ਉਸ ਤੋਂ ਬਾਅਦ ਵਿੱਚ ਕੈਂਸਲ ਕਰਤਾ ਕਿਉਂਕਿ ਬਹੁਤ ਜ਼ਿਆਦਾ ਕੰਮ ਕਰਵਾਉਣ ਵਾਲਾ ਸੀ, ਬਾਕੀ ਡਸਟ ਸੀਗੀ ਤੇ ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਨਾਲ ਕੰਮ ਕਰਵਾ ਦਈਏ ਆਪਾਂ ਵੀ। ਤੇ ਹਰਦੀਪ ਹਲੇ ਤੱਕ ਆਏ ਨਹੀਂ, ਉਹਨਾਂ ਨੂੰ 3 ਘੰਟੇ ਹੋ ਗਏ ਗਿਆ ਨੂੰ, ਹਲੇ ਤੱਕ ਆਏ ਨਹੀਂ ਹੈਗੇ। ਤੇ ਆ ਬੈਠੀ ਆ ਮਾਹੀ ਤੇ ਦੀਦੀ, ਅਰਪਿਤ ਅੰਦਰ ਆ, ਠੀਕ ਆ, ਤੇ ਪਾਪਾ ਜੀ ਤੇ ਰਬਾਬ ਅੰਦਰ ਸੁੱਤੇ ਪਏ ਆ। ਤੁਹਾਨੂੰ ਸ਼ੀਸ਼ੇ ਵਿੱਚ ਦਿਸਣਾ ਨਹੀਂ ਆ, ਦਿਸਣਾ ਨਹੀਂ ਆ ਤੇ ਬਟ ਫਿਰ ਵੀ ਮੈਂ ਫਾਰਮੈਲਿਟੀ ਕੀਤੀ ਦਿਖਾਉਣ ਦੀ। ਚਲੋ ਚਲੋ ਠੀਕ ਆ, ਫਿਰ ਹੁਣ ਦੇਖਦੇ ਆ ਕੀ ਕੰਮ ਕੁਮ ਸਾਰਾ ਹੁੰਦਾ, ਫਿਰ ਤੁਹਾਨੂੰ ਦੱਸਦੇ ਆ।
ਮੇਰੀ ਗੱਲ ਸੁਣੀ ਪੁੱਤ, ਉਹ ਸਾਰੇ ਰੋੜੇ ਰੂੜੇ ਚੱਕਣੇ ਆ ਚੰਗਾ।
ਲਓ ਜੀ, ਹਰਦੀਪ ਹੁਣੀ ਗਏ ਆ। ਇੱਧਰ ਕਰ ਆ ਚੱਕਾ ਫਿਰ। ਏ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਹੋਰ ਹੋਰ
ਰੁਕ ਜਾ, ਮੋਟਰਸਾਈਕਲ ਆ, ਮੋਟਰਸਾਈਕਲ।
ਮੋਟਰਸਾਈਕਲ। ਗੇੜੀਆਂ ਸ਼ੇੜੀਆਂ ਲਾ ਕੇ ਆਏ ਲੱਗਦੇ ਆ।
ਆ ਜਾ, ਆ ਜਾ।
ਜਾਂਦੇ ਜਾਂਦੇ।
ਪਰਾਂ ਨੂੰ ਰੱਖ, ਕੋਈ ਨੀ, ਚੱਲ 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 ਚੱਲ।
ਏ ਟਾਇਰ 'ਚ ਹਵਾ ਘੱਟ ਆ। ਹਾਂ, ਦੀਦੀ ਜੀ ਚੱਲੇ ਆ।
ਕਿਵੇਂ ਸਾਰਿਆਂ ਨੇ ਖੁੱਲੀ ਪਾਈ।
ਓ ਉਧਰ ਵੀ।
ਉਹਨਾਂ ਦਾ ਉਹਨਾਂ।
ਹਾਂਜੀ, ਤੇ ਅੰਦਰ ਗੱਡੀ ਕਰ ਲਿੱਤੀ ਸੀ ਤੇ ਹੁਣ ਕੱਢਦੇ ਪਏ ਆ ਰਾਸ਼ਨ। ਬਾਕੀ ਤੇਲ ਕਢਵਾਇਆ ਸੀਗਾ ਤੇ ਖਲ ਖੁਲ ਵੀ ਸੀਗੀ, ਰਾਸ਼ਨ ਕਾਫੀ ਸੀਗਾ, ਇਸ ਲਈ ਟਾਈਮ ਲੱਗ ਗਿਆ। 3-4 ਘੰਟੇ ਤਾਂ ਹਰਦੀਪ ਉਹਨਾਂ ਨੂੰ ਲੱਗ ਹੀ ਗਏ ਸੀਗੇ, 3 ਘੰਟੇ ਦਾ ਆਰਾਮ ਦੇ ਨਾਲ ਲੱਗ ਗਏ ਸੀਗੇ। ਤੇ ਚੱਕੋ, ਹਰਦੀਪ ਵੀ ਰਾਸ਼ਨ ਕੱਢਦੇ ਪਏ ਆ। ਲਓ ਜੀ, ਸਾਰਾ ਰਾਸ਼ਨ ਰੱਖ ਦਿੱਤਾ ਏ। ਉਧਰ ਮਾਹੀ ਆ, ਮਾਹੀ ਨੇ ਤਾਂ ਜ਼ਰੂਰ ਬੈਠਣਾ ਹੁੰਦਾ ਗੱਡੀ 'ਚ। ਚਲੋ, ਤੇ ਹਰਦੀਪ ਨੂੰ ਹੁਣ ਮੈਂ ਪੁੱਛਾਂਗੀ ਕਿ ਤੁਸੀਂ ਕੁਝ ਲੈ ਕੇ ਆਏ ਹੋ ਖਾਣ ਨੂੰ, ਤੇ ਹਰਦੀਪ ਨੇ ਹੱਸ ਕੇ ਦਿਖਾ ਦੇਣਾ। ਚੱਕੋ ਜੀ। ਚਲੋ ਠੀਕ ਹੈ ਜੀ, ਰਾਸ਼ਨ ਰੂਸ਼ਨ ਲੈ ਆਂਦਾ। ਚਲੋ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਪਿਆਰ ਦਿਓ ਵਲੌਗ ਨੂੰ ਵੱਧ ਤੋਂ ਵੱਧ ਜੀ। ਬਾਏ।